ਭਾਗ ਸਤਾਈਵਾਂ। ਕਹਾਣੀ ਹੈ ਚੋਰੀ ਦੀ ਤੀਵੀਂ। ਪਾਲਾ ਰਾਣੋ ਨੂੰ ਆਖਦਾ ਹੈ ਕਿ ਤੂੰ ਮੇਰੇ ਨਾਲ ਮੇਰੇ ਘਰ ਚੱਲ। ਉਬਲਦੇ ਹੋਏ ਪਾਣੀ ਵਾਲਾ ਪਤੀਲਾ ਰਾਣੋ ਨੇ ਚੁੱਲ੍ਹੇ ਤੋਂ ਹੇਠਾਂ ਉਤਾਰ ਦਿੱਤਾ ਤੇ ਚਾਹ ਵਾਲੀ ਪਤੀਲੀ ਵਿੱਚ ਪਾਣੀ ਪਾ ਚੁੱਲ੍ਹੇ ਰੱਖ ਦਿੱਤੀ ਤੇ ਸ਼ਹਿਰ ਨੂੰ ਦੁੱਧ ਲੈਣ ਗਏ ਪਾਲੇ ਦੀ ਉਡੀਕ ਕਰਨ ਲੱਗੀ। ਰਾਣੋ ਆਪਣੇ ਗੋਡਿਆਂ 'ਤੇ ਸਿਰ ਰੱਖ ਆਪਣੇ ਆਉਣ ਵਾਲੇ ਭਵਿੱਖ ਬਾਰੇ ਸੋਚ ਰਹੀ ਸੀ ਕਿ ਉਸਦੀ ਦੁੱਖ ਭਰੀ ਜ਼ਿੰਦਗੀ ਵਿੱਚ ਸ਼ਾਇਦ ਹੁਣ ਸੁੱਖ ਆ ਜਾਣ। ਰਾਣੋ ਇਹ ਸੋਚ ਹੀ ਰਹੀ ਸੀ ਕਿ ਇੰਨੇ ਨੂੰ ਪਾਲਾ ਆ ਗਿਆ। ਲੈ ਪਰੇ ਹੋ ਰਾਣੋ, ਬਾਹਰ ਬਹੁਤ ਠੰਢ ਹੈ, ਮੈਨੂੰ ਵੀ ਥੋੜ੍ਹਾ ਸੇਕ ਲੈਣ ਦੇ, ਠੰਢ ਨਾਲ ਕੰਬਣੀ ਜਿਹੀ ਚੜ੍ਹ ਗਈ ਤੇ ਜੇ ਚਾਹ ਬਣ ਗਈ ਹੋਵੇ, ਇਸ ਵਿੱਚ ਦੁੱਧ ਹੀ ਪਾ ਦੇਵੋ। ਪਾਲਾ ਇਹ ਕਹਿ ਰਾਣੋ ਕੋਲ ਬੈਠ ਗਿਆ। ਹਾਂ, ਬੈਠ ਜਾਵੋ, ਇੰਨੇ ਮੈਂ ਨਹਾ ਆਉਂਦੀ ਆਂ, ਪਾਣੀ ਵੀ ਉਬਲ ਗਿਆ, ਉੱਬਲ-ਉੱਬਲ ਕਮਲਾ ਹੋ ਗਿਆ ਸੀ ਤੇ ਨਾਲੇ ਮੈਂ ਤਾਂ ਜਦੋਂ ਦੇ ਤੁਸੀਂ ਪਿੰਡ ਨੂੰ ਗਏ ਸੀ ਮੰਜੇ ਨਾਲ ਹੀ ਲੱਗੀ ਪਈ ਸੀ, ਮੈਨੂੰ ਤਾਂ ਖਾਣਾ-ਪੀਣਾ ਸਭ ਭੁੱਲ ਹੀ ਗਿਆ ਸੀ। ਰਾਣੋ ਇਹ ਕਹਿ ਪਾਣੀ ਵਾਲਾ ਪਤੀਲਾ ਚੁੱਕ ਬਾਹਰ ਚਲੀ ਗਈ। ਹਾਂ, ਗਰਮ ਪਾਣੀ ਆਪਣੀ ਬਾਲਟੀ ਵਿੱਚ ਕੱਢ ਕੇ ਪਤੀਲਾ ਖਾਲੀ ਕਰ ਤੇ ਮੈਨੂੰ ਫੜਾ ਦੇ, ਮੈਂ ਵੀ ਪਾਣੀ ਗਰਮ ਕਰ ਲਵਾਂ ਤੇ ਨਹਾ ਕੇ ਪਿੰਡ ਨੂੰ ਵਾਪਸ ਵੀ ਜਾਣਾ ਹੈ। ਜਿੰਨਾ ਜਲਦੀ ਇੱਥੋਂ ਜਾਵਾਂਗੇ, ਓਨਾ ਹੀ ਜਲਦੀ ਪਿੰਡ ਨੂੰ ਅੱਪੜਿਆ ਜਾਵੇਗਾ। ਪਾਲਾ ਰਾਣੋ ਨੂੰ ਕਹਿਣ ਲੱਗਾ। ਜੇ ਪਿੰਡ ਨੂੰ ਹੀ ਵਾਪਸ ਜਾਣਾ ਸੀ, ਦੁਬਾਰਾ ਇੱਥੇ ਕੀ ਲੈਣ ਆਏ ਸੀ? ਨਾਲੇ ਪਹਿਲਾਂ ਮੈਨੂੰ ਕਿਹੜਾ ਘੱਟ ਦੁੱਖ ਨੇ ਜੋ ਹੁਣ ਇੱਕ ਨਵਾਂ ਜਿਹਾ ਰੋਗ ਸਹੇੜ ਕੇ ਮੇਰੇ ਹਿੱਸੇ ਪਾ ਕੇ ਜਾਓਗੇ। ਰਾਣੋ ਉਸ ਥਾਂ ਖੜ੍ਹ ਕੇ ਪਾਲੇ ਨੂੰ ਸੁਣਾਉਣ ਲੱਗ ਪਈ। ਲੈ ਭਲਾ ਜੇ ਮੈਂ ਤੈਨੂੰ ਦੁੱਖ ਹੀ ਦੇਣਾ ਹੁੰਦਾ ਤਾਂ ਇੱਥੇ ਇਕੱਲੀ ਨੂੰ ਛੱਡ ਕੇ ਗਿਆ ਵਾਪਸ ਥੋੜ੍ਹਾ ਮੁੜਨਾ ਸੀ। ਮੈਂ ਤਾਂ ਹੁਣ ਤੇਰੇ ਹਿੱਸੇ ਆਏ ਦੁੱਖਾਂ ਨੂੰ ਕੱਟ ਕੇ ਆਪਣੀ ਜ਼ਿੰਦਗੀ ਵਿੱਚ ਰਹਿੰਦੇ ਸਾਰੇ ਸੁੱਖ ਤੇਰੇ ਹਿੱਸੇ ਪਾਉਣਾ ਚਾਹੁੰਦਾ ਹਾਂ ਤੇ ਤੇਰੇ ਨਾਲ ਹੀ ਆਪਣੀ ਜ਼ਿੰਦਗੀ ਰਹਿੰਦੀ ਜ਼ਿੰਦਗੀ ਗੁਜ਼ਾਰਨੀ ਚਾਹੁੰਦਾ ਹਾਂ। ਪਾਲਾ ਰਾਣੋ ਦੀ ਬਾਂਹ ਫੜ ਕੇ ਆਖਣ ਲੱਗਾ। ਇਹ ਕਿਵੇਂ ਹੋ ਸਕਦਾ ਹੈ? ਇੱਕ ਇੱਜ਼ਤਦਾਰ ਘਰਾਣੇ ਦਾ ਵਿਅਕਤੀ ਇਸ ਵਿਕਾਊ ਔਰਤ ਨਾਲ ਕਿਵੇਂ ਆਪਣੀ ਸਾਰੀ ਉਮਰ ਗੁਜ਼ਾਰ ਸਕਦਾ ਹੈ? ਕੀ ਉਸ ਔਰਤ ਨੂੰ ਜੋ ਸਮਾਜ ਵੱਲੋਂ ਵਿਕਾਊ ਔਰਤ ਦਾ ਖਿਤਾਬ ਮਿਲਿਆ ਹੈ, ਇਹ ਜਾਣਦੇ ਹੋਏ ਕੀ ਉਹ ਉਸ ਨੂੰ ਆਪਣੇ ਘਰ ਅੰਦਰ ਰੱਖ ਸਕੇਗਾ? ਕੀ ਉਸਦੇ ਮਾਤਾ ਜੀ ਉਸ ਔਰਤ ਨੂੰ ਸਵੀਕਾਰ ਕਰਨਗੇ ਜੋ ਅੱਜ ਤੋਂ ਪਹਿਲਾਂ ਕਈ ਵਿਅਕਤੀਆਂ ਵਿਅਕਤੀਆਂ ਦੀ ਗੋਦ ਵਿੱਚ ਸੋਈ ਹੋਈ ਹੈ? ਕੀ ਉਸ ਉੱਪਰ ਲੱਗੇ ਇਹ ਦਾਗ, ਜਿਨ੍ਹਾਂ ਵਿੱਚ ਉਸਦੀ ਕੋਈ ਮਰਜ਼ੀ ਨਹੀਂ ਸੀ ਪਰ ਮਜਬੂਰਨ ਇਹ ਸਭ ਕਰਨਾ ਪਿਆ, ਕੀ ਇਹ ਸਭ ਦਾਗ ਮਿਟ ਜਾਣਗੇ? ਇਹ ਕਹਿ ਰਾਣੋ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਮੰਜੇ 'ਤੇ ਬੈਠ ਗਈ।
ਪਾਲੇ ਨੇ ਰਾਣੋ ਦੀ ਇਹ ਗੱਲ ਉਸ ਨੂੰ ਫੜ ਆਪਣੇ ਸੀਨੇ ਨਾਲ ਲਾ ਲਿਆ ਤੇ ਹਮਦਰਦੀ ਪ੍ਰਗਟਾਉਣ ਲੱਗ ਪਿਆ, "ਲੈ, ਇਹ ਤਾਂ ਤੇਰਾ ਬੀਤਿਆ ਹੋਇਆ ਕੱਲ੍ਹ ਹੈ, ਜਿਸ ਬਾਰੇ ਮੈਂ ਸਭ ਸੱਚ ਜਾਣਦਾ ਹਾਂ ਤੇ ਮੈਂ ਇਹ ਸਭ ਆਪਣੀ ਬੇਬੇ ਨੂੰ ਵੀ ਦੱਸ ਆਇਆ ਹਾਂ ਕਿ ਰਾਣੋ ਨੇ ਭਾਵੇਂ ਆਪਣੇ ਹਾਲਾਤਾਂ ਦੀ ਮਾਰ ਹੇਠ ਬਹੁਤ ਭੋਗ ਦੁੱਖ ਭੋਗੇ ਨੇ, ਪਰ ਉਸਦੀ ਰੂਹ ਤਾਂ ਅਜੇ ਵੀ ਪਵਿੱਤਰ ਹੈ। ਨਾਲੇ ਮੈਂ ਕਿਹੜਾ ਦੁੱਖ ਨਾਲੇ ਮੈਂ ਕਿਹੜਾ ਦੁੱਧ ਧੋਤਾ ਹਾਂ, ਮੈਂ ਵੀ ਆਪਣੇ ਨਸ਼ੇ ਦੀ ਤੋੜ ਪੂਰੀ ਕਰਨ ਲਈ ਅਨੇਕਾਂ ਚੋਰੀਆਂ ਕੀਤੀਆਂ ਨੇ ਤੇ ਮੈਂ ਤਾਂ ਬਹੁਤ ਸਾਰੇ ਮਜਬੂਰ ਲੋਕਾਂ ਨੂੰ ਲੁੱਟਿਆ ਹੈ। ਤੇਰੇ ਇਸ ਮਹਿਲ ਵਿੱਚ ਆਉਣ ਨਾਲ ਮੇਰੀ ਜ਼ਿੰਦਗੀ ਸੁਧਰ ਗਈ ਤੇ ਜਿਸ ਕਰਕੇ ਮੈਂ ਆਪਣੇ ਪਿੰਡ ਨੂੰ ਮੁੜਨ ਯੋਗ ਹੋਇਆ ਹਾਂ। ਤਾਂ ਫਿਰ ਮੇਰੀ ਜ਼ਿੰਦਗੀ ਵਿੱਚ ਦੁਬਾਰੇ ਰੋਸ਼ਨੀ ਭਰਨ ਵਾਲੀ ਇਸ ਮੁਟਿਆਰ ਨੂੰ ਕਿਵੇਂ ਲਾਂਭੇ ਕਰ ਸਕਦਾ ਹਾਂ?" ਪਾਲਾ ਰਾਣੋ ਨੂੰ ਕਹਿੰਦਾ ਹੋਇਆ ਬੋਲਿਆ, "ਜੇ ਵਾਪਿਸ ਆਉਣਾ ਸੀ ਤੇ ਮੇਰੇ ਇੰਨੀ ਹੀ ਫ਼ਿਕਰ ਸੀ, ਪਹਿਲਾਂ ਇਕੱਲੀ ਨੂੰ ਛੱਡ ਕੇ ਕਿਉਂ ਗਏ ਸੀ?" ਰਾਣੋ ਰੋਂਦੀ ਹੋਈ ਕਹਿਣ ਲੱਗੀ, "ਮੈਂ ਤੇਰੇ ਕੋਲੋਂ ਜਾਂਦਾ ਹੋਇਆ ਥੋੜ੍ਹਾ ਜਿਹਾ ਚੱਲ ਕੇ ਵਾਪਿਸ ਮੁੜ ਕੇ ਵੇਖਦਾ ਸੀ ਕਿ ਜੇ ਉਹ ਮੈਨੂੰ ਜਾਂਦੇ ਨੂੰ ਰੋਕ ਹੀ ਲਏ ਤਾਂ ਮੈਂ ਉਸ ਨੂੰ ਆਪਣੇ ਨਾਲ ਆਉਣ ਦੀ ਗੁਜ਼ਾਰਿਸ਼ ਕਰ ਸਕਦਾਂ। ਪਰ ਤੂੰ ਮੈਨੂੰ ਕਿਧਰੇ ਨਹੀਂ ਦਿਖਾਈ ਦੇ ਰਹੀ ਸੀ, ਜਿਸ ਕਰਕੇ ਮੈਂ ਦੁਖੀ ਜਿਹੇ ਹਿਰਦੇ ਨਾਲ ਅੱਗੇ ਪਿੰਡ ਵੱਲ ਨੂੰ ਵਧਦਾ ਗਿਆ ਤੇ ਨਾਲ ਨਾਲੇ ਜਦੋਂ ਮੈਂ ਘਰ ਦਾ ਬੂਹਾ ਲੰਘ ਅੰਦਰ ਨੂੰ ਗਿਆ ਤਾਂ ਮੈਨੂੰ ਜਾਪ ਰਿਹਾ ਸੀ ਰਾਣੋ ਵੀ ਮੇਰੇ ਪਿੱਛੇ ਆਈ ਹੈ, ਪਰ ਇਹ ਤਾਂ ਮੇਰਾ ਭੁਲੇਖਾ ਹੀ ਸੀ ਤੇ ਕਿਸੇ ਨੂੰ ਆਪਣੇ ਪਿੱਛੇ ਲੱਭਦੀਆਂ ਅੱਖਾਂ ਦੇਖ ਬੇਬੇ ਨੇ ਪੁੱਛਿਆ ਕਿ ਕਿਸੇ ਨੇ ਨਾਲ ਆਉਣਾ ਸੀ ਤਾਂ ਇਹ ਸੁਣ ਮੈਂ ਬੇਬੇ ਨੂੰ ਸਭ ਸੁਣਾ ਦਿੱਤਾ ਕਿ ਇਹ ਇੱਕ ਮੁਟਿਆਰ ਸੀ ਮੁਟਿਆਰ ਜਿਸ ਬਿਨਾਂ ਮੈਂ ਰਹਿ ਨਹੀਂ ਸਕਦਾ। ਤਾਂ ਬੇਬੇ ਨੇ ਮੈਨੂੰ ਵਾਪਿਸ ਮੁੜਨ ਲਈ ਆਖਿਆ ਕਿ ਜਾ, ਉਸ ਮੁਟਿਆਰ ਨੂੰ ਵੀ ਆਪਣੇ ਘਰ ਲੈ ਆ। ਪਾਲੇ ਨੇ ਰਾਣੋ ਨੂੰ ਸਭ ਸੁਣਾ ਦਿੱਤਾ। ਇਹ ਸੁਣ ਰਾਣੋ ਹੋਰ ਵੀ ਭਾਵੁਕ ਹੋ ਗਈ ਤੇ ਪੁੱਛਣ ਲੱਗੀ ਕਿ ਕਿੰਨੇ ਕੁ ਸਮੇਂ ਤੱਕ ਪਿੰਡ ਵੱਲ ਨੂੰ ਜਾਣਾ ਹੈ। ਇਹ ਸੁਣ ਪਾਲਾ ਖੁਸ਼ ਹੋ ਗਿਆ ਤੇ ਕਹਿਣ ਲੱਗਾ, ਜਦੋਂ ਰਾਣੋ ਦੀ ਤਿਆਰੀ ਹੋ ਗਈ ਤਾਂ ਉਹ ਪਿੰਡ ਵੱਲ ਨੂੰ ਤੁਰ ਪੈਣਗੇ। ਇਹ ਸੁਣ ਰਾਣੋ ਵੀ ਖੁਸ਼ ਹੋ ਗਈ ਤੇ ਨਹਾਉਣ ਚਲੀ ਗਈ ਤੇ ਪਾਲੇ ਨੇ ਵੀ ਆਪਣੇ ਨਹਾਉਣ ਲਈ ਪਤੀਲੇ ਵਿੱਚ ਪਾਣੀ ਗਰਮ ਪਾ ਚੁੱਲ੍ਹੇ ਉੱਪਰ ਰੱਖ ਦਿੱਤਾ। ਜਦੋਂ ਤੱਕ ਰਾਣੋ ਨਹਾ ਕੇ ਅੰਦਰ ਆਈ ਤਾਂ ਪਾਣੀ ਵੀ ਗਰਮ ਹੋ ਗਿਆ ਸੀ। ਜਾਓ, ਤੁਸੀਂ ਵੀ ਜਲਦੀ ਨਹਾ ਆਓ। ਰਾਣੋ ਨਹਾ ਕੇ ਆ ਗਈ ਤੇ ਪਾਲਾ ਵੀ ਨਹਾ ਆਇਆ। ਦੋਵੇਂ ਪਿੰਡ ਨੂੰ ਜਾਣ ਲਈ ਤਿਆਰ ਹੋ ਰਹੇ ਸੀ ਕਿ ਇੰਨੇ ਨੂੰ ਇੱਕ ਅਜਨਬੀ ਬਾਹਰ ਵਾਲੀ ਝੋਪੜੀ ਵਿੱਚ ਆਣ ਪੈ ਗਿਆ। ਅੱਜ ਦੀ ਕਹਾਣੀ ਇੱਥੇ ਤੱਕ ਹੀ। ਅੱਗੇ ਦੀ ਕਹਾਣੀ ਤੁਹਾਨੂੰ ਅਗਲੇ ਭਾਗ 'ਚ ਸੁਣਾਵਾਂਗੇ। ਉਸ ਦੇ ਲਈ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਜੋ ਵੀ ਮੇਰੇ ਵੀਰ ਭਰਾ ਨਵੇਂ ਨੇ ਮੇਰੇ ਚੈਨਲ ਤੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹੱਥ ਜੋੜ ਕੇ ਬੇਨਤੀ ਆ, ਵੱਧ ਤੋਂ ਵੱਧ ਸਪੋਰਟ ਕਰਨਾ। ਉਸ ਦੇ ਲਈ thank you.